ਸਤਿ ਸ੍ਰੀ ਅਕਾਲ ਅਮੀਰ ਕਾਨਿਆ ਤੁਸੀਂ ਸਾਰੇ ਖੈਰiyat ਨਾਲ ਹੋ ਡਿਬਰੂਗਰ ਜੇਲ ਚੋਪਾਈ ਅਮਰਤਪਾਲ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਜੁੜੀ ਆ ਰਹੀ ਹੈ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਔਰ ਉਹਨਾਂ ਦੇ ਸਾਥੀ ਜਿਹੜਾ ਤੇ ਐਨਐਸਏ ਖਤਮ ਹੋ ਗਈ ਹੈ ਜਿਨ੍ਹਾਂ ਨੂੰ ਅੱਜ ਪੰਜਾਬ ਦੇ ਕੋਰਟ ਚ ਪੇਸ਼ ਕੀਤਾ ਜਾਣਾ ਔਰ ਨਾਲ ਹੀ ਨਾਲ ਉਹਨਾਂ ਨੂੰ ਅਮਰਸਰ ਜੇਲ ਦੇ ਵਿੱਚ ਹੁੰਤਕਲ ਕੀਤਾ ਜਾਣਾ ਹੈਗਾ ਵੈ ਇਹਨਾਂ ਸਾਰੀਆਂ ਖਬਰਾਂ ਦੇ ਬਾਰੇ تفصیلی معلومات ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਡੇਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਬਣ ਗਿਆ ਤੇਰਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਅਮਰਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਹੈ ਔਰ ਦੂਜੇ ਪਾਸੇ ਜਿਹੜੇ ਉਹਦੇ ਸਾਥੀ ਨੇ ਜਿਨ੍ਹਾਂ ਨੇ ਉਹ ਤੋਂ ਐਨਐਸਏ ਹਰ ਚੁੱਕੀ ਹੈ ਸੱਤਜਾਨੀ ਸਿੰਘ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਅੱਜ ਦੁਪਹਿਰ ਤੱਕ ਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਔਰ ਉਸ ਤੋਂ ਬਾਅਦ ਯਾਨੀ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਵੀ ਕੀਤਾ ਜਾਣਾ ਤਾਂ ਹੁਣ ਇਹਦੇ ਨਾਲ ਜੁੜੀ ਹੋਈ ਅਪਡੇਟ ਅਮਰਪਾਲ ਸਿੰਘ ਦੇ ਨਾਲ ਜੁੜੀ ਹੈ ਜਿਹਦੇ ਨਾਲ ਪੂਰੀ ਸਿੱਖ ਕੌਮ ਨੂੰ ਪੂਰੀ ਪੰਜਾਬੀ ਆਤਮ ਨੂੰ ਯਾਨੀ ਜੇਲ੍ਹ ਪ੍ਰਸ਼ਾਸਨ ਦੀ ਵੀ ਨੀਂਦ ਉੱਡ ਗਈ ਹੈ ਕਿ ਇਹ ਜਿਹੜੀ ਅਪਡੇਟ ਹੈ ਇਹ ਪੰਜਾਬ ਦੇ ਲੋਕਾਂ ਨੂੰ ਹਿਲਾ ਦੇਣ ਵਾਲੀ ਖਬਰ ਹੈ ਮਾਮੂਲੀ ਖਬਰ ਨਹੀਂ ਹੈਗੀ ਕਿਉਂਕਿ ਅਮਰਪਾਲ ਸਿੰਘ ਦੇ ਨਾਲ ਜਿਹੜੀ ਵੱਡੇ ਪੱਧਰ ਤੇ ਇੱਕ ਸਮਰਥਕ ਜੁੜੇ ਨੇ ਬਹੁਤ ਵੱਡੀ ਲੀਡ ਦੇ ਨਾਲ ਅਮਰਪਾਲ ਸਿੰਘ ਨੂੰ ਜਿਤਾਉਣ ਵਾਲੇ ਸਮਰਥਕ ਖੰਡੂਰ ਸਾਹਿਬ ਦੇ ਉਹਨਾਂ ਨੂੰ ਇੱਕ ਬਹੁਤ ਵੱਡਾ ਧੱਕਾ ਲੱਗਿਆ ਇਸ ਖਬਰ ਦੇ ਨਾਲ ਕਿਉਂਕਿ ਅਮਰਪਾਲ ਸਿੰਘ ਦੇ ਨਾਲ ਜਦੋਂ ਕੋਈ ਖਬਰ ਜੁੜਦੀ ਹੈ ਤਾਂ ਪੰਜਾਬ ਦੇ ਵਿੱਚ ਹੋਣ ਚਾਹੇ ਹੋਣ ਮੁਲਖਾਂ ਦੇ ਵਿੱਚ ਜਿੰਨੇ ਵੀ ਭਾਈ ਅਮਰਪਾਲ ਸਿੰਘ ਦੇ ਸਮਰਥਕ ਨੇ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਧੱਕਾ ਵੀ ਲੱਗਦਾ ਔਰ ਬੁਰਾ ਵੀ ਲੱਗਦਾ ਔਰ ਜਿਹੜੀ ਹੁਣ ਖਬਰ ਆ ਤੁਹਾਨੂੰ ਮੈਂ ਇਹ ਖਬਰ ਦਿਖਾਉਣ ਜਾ ਰਿਹਾ ਅਮਰਪਾਲ ਸਿੰਘ ਨੂੰ ਲੈ ਕੇ ਜਿਹੜੀ ਅਪਡੇਟ ਆਈ ਹੈ ਇਹਨੇ ਪੂਰੇ ਪੰਜਾਬ ਪਰਦੇ ਵਿੱਚ ਹੀ ਨਹੀਂ ਬਲਕਿ ਮੁਲਖਾਂ ਤੱਕ ਹਹਾਕਾਰ ਮਚਾ ਦਿੱਤੀ ਹੈ ਕਿ ਸਿੰਘਾਂ ਨੂੰ ਲੈ ਕੇ ਕੁਝ ਐਸੀ ਖਬਰ ਜਿਹਦੇ ਨਾਲ ਪੰਜਾਬ ਦੇ ਅੰਦਰ ਉਹਦੇ ਸਾਥੀ ਲਿਆਂਦੇ ਜਾਣ ਜਿਹੜੀ ਕਿ ਕੱਲ ਸਾਥੀਆਂ ਨੂੰ ਲੈ ਕੇ ਖਬਰ ਆਉਂਦੀ ਹੈ ਕਿ ਭਾਈ ਉਹਨਾਂ ਦੇ ਉੱਤੇ ਐਨਐਸਏ ਹਟਾ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਜਿਹੜੀ ਖਬਰ ਅਮਰਪਾਲ ਸਿੰਘ ਦੇ ਨਾਲ ਜੁੜੀ ਹੈ ਇਹਨੇ ਪੂਰੇ ਪੰਜਾਬ ਨੂੰ ਦਹਿਲਾਕੇ ਰੱਖ ਦਿੱਤਾ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਪਹਿਲਾਂ ਤੁਹਾਨੂੰ ਇਹਦੀ ਅਪਡੇਟ ਸੁਣਾਉਂਗਾ ਜਿਹੜੇ ਸਾਥੀ ਨੇ ਉਹਨਾਂ ਨੂੰ ਲੈ ਕੇ ਔਰ ਅਮਰਪਾਲ ਸਿੰਘ ਨੂੰ ਲੈ ਕੇ ਕੀ ਪਹਿਲਾਂ ਦੀ ਖਬਰ ਉਹ ਵੀ ਸੁਣ ਲੋ ਜਰਾ ਸੁਣੋ ਤੁਸੀਂ ਸੁਣਿਆ ਹੋਣਾ ਇਸ ਸਮੇਂ ਸੱਦਨ ਸੁਪਿੰਦਰ ਸਿੰਘ ਜੀ ਜੁੜੇ ਹੋਏ ਸੀ ਡੀਆਈਜੀ ਨੇ ਉਹ ਕਹਿੰਦੇ ਕਿ ਰਾਹਤ ਵਾਲੀ ਕੋਈ ਗੱਲ ਨਹੀਂ ਹੈ ਐਨਐਸਏ ਬੇਸ਼ੱਕ ਜਿਹੜੀਆਂ ਉਹ ਵਧੀ ਨਹੀਂ ਹੈ ਜਾਂ ਐਨਐਸਏ ਜਿਹੜੀ ਖਤਮ ਹੋ ਗਈ ਹੈ ਪਰ ਪੰਜਾਬ ਦੇ ਵਿੱਚ ਆਉਂਦੀ ਸਾਰ ਮੁਰ ਤੋਂ ਗ੍ਰਿਫਤਾਰੀ ਪਾ ਦਿੱਤੀ ਜਾਏਗੀ ਔਰ ਪੂਰੇ ਮਾਮਲੇ ਦੇ ਵਿੱਚ ਕੋਰਟ ਚ ਪੇਸ਼ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਅੱਗੇ ਸਖਤ ਤੋਂ ਸਖਤ ਸਜ਼ਾ ਦਵਾਉਣ ਦੀ ਗੱਲ ਉਹ ਕਹਿ ਰਹੇ ਨੇ हां जी देखो जी वैसे जो भाई अमृतपाल सिंह ਤੇ ਨਾਲ 10 ਸਾਥੀ ਨੇ ਜਿਹੜੇ ਇਸ ਸਮੇਂ ਦਿਵਰੂਗਰਦੀ ਸ਼ਾਮ ਦੇਚ ਨਜ਼ਰਬੰਦ ਨੇ ਐਨਐਸਏ ਦੇ ਉਹਨਾਂ ਵਿੱਚੋਂ ਜੋ ਚਾਰ ਸਿੰਘ ਨੇ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕੁਲਵੰਤ ਸਿੰਘ rau ਕੇ ਭਾਈ ਪ੍ਰਸਾਦ ਸਿੰਘ ਦولتਪੁਰਾ ਭਾਈ ਪ੍ਰਧਾਨ ਮੰਤਰੀ ਬਾਜੇ ਕੇ ਭਾਈ ਨਜੀਤ ਸਿੰਘ ਚਲਸੀ ਜੀ ਇਹਨਾਂ ਦੀ ਜੋ ਅਰੈਸਟ ਹੈ ਜੀ 18 ਮਾਰਚ ਨੂੰ ਹੋਈ ਸੀ ਉਸ ਤੋਂ ਬਾਅਦ ਚਾਚਾ ਹਰਜੀਤ ਸਿੰਘ ਜੀ ਦੀ ਅਰੈਸਟ ਹੋਈ ਸੀ 19 ਮਾਰਚ ਨੂੰ ਤੇ دوستੋ ਬਾਅਦ ਚੋ ਜੋ ਭਾਈ ਗੁਰਿੰਦਰਪਾਲ ਸਿੰਘ ਆਦਿਾਰੇ ਉਹਨਾਂ ਦੀ ਹੋਈ ਸੀ ਜੀ ਤੇ 21 ਮਾਰਚ ਦੇ ਲਾਗੇ ਤੇ ਉਸ ਤੋਂ ਬਾਅਦ 26 ਮਾਰਚ ਨੂੰ ਭਾਈ ਵਿਰਿੰਦਰਪਾਲ ਸਿੰਘ ਫੌਜੀ ਉਹਨਾਂ ਦੀ ਅਰੈਸਟ ਹੋਈ ਸੀ ਜੀ ਫਿਰ ਭਾਈ ਪਰਪਲ ਪ੍ਰੀਤ ਸਿੰਘ ਦੀ 10 ਅਪ੍ਰੈਲ ਨੂੰ ਹੋਈ ਸੀ ਜੀ ਤੇ ਭਾਈ ਅਮਰਿਤਪਾਲ ਸਿੰਘ ਦੀ ਹੋਈ ਸੀ ਜੀ 22 ਅਪ੍ਰੈਲ 2023 ਨੂੰ ਜੀ ਬਾਅਦ ਜੋ ਨੇਚਰਲੀ ਜੋ NSA ਜੋ ਲੈਬਸ ਕਰ ਰਹੀ ਹੈ ਇੰਨਾ ਡੇਟ ਦੇ ਉੱਪਰ ਤੇ ਉਸ ਤੋਂ ਬਾਅਦ ਆ ਕਰਕੇ ਜੋ ਹੁਣ ਪੰਜਾਬ ਪੁਲਿਸ ਹੈ ਜੀ ਉਹ ਇਹਨਾਂ ਨੂੰ ਜੋ ਫਿਰ ਤੋਂ ਮੈਂ ਕਹੂੰਗਾ ਪੰਜਾਬ ਸਰਕਾਰ ਤੱਕ ਪਰੇਸ਼ਾਨ ਕਰ ਰਹੀ ਹੈ ਜੀ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਦੇ ਵਿੱਚ ਤੁਸੀਂ ਦੇਖੋ ਪਹਿਲੇ ਐਨਐਸਟੀ ਦਾ ਗਰਾਊਂਡ ਵੀ ਇਹ ਹੀ ਸੀ ਐਫਆਰ ਨੰਬਰ 39 ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਜੀ ਦੂਸਰੇ ਐਨਐਸਟੀ ਦਾ ਗਰਾਊਂਡ ਵੀ ਇਹੀ ਸੀ ਐਫਆਰ ਨੰਬਰ 39 ਜੋ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਪਹਿਲੇ ਹੀ ਇਹਨਾਂ 10 ਬੰਦਿਆਂ ਨੂੰ 2-2 ਸਾਲ ਉਹਨਾਂ ਦੇ ਕੁਆਰ ਕਰ ਦਿੱਤੇ ਨੇ ਇਸੇ ਪੁਲਿਸ ਦੇ ਐਕਸੀਡੈਂਟ ਦੇ ਵਿੱਚ ਤੇ ਅੱਗੇ ਵੀ ਇਹਨਾਂ ਨੂੰ ਜੋ ਕੱਜਲ ਕੁਆਰ ਕਰਨਾ ਚਾਹੁੰਦੀ ਹੈ ਪੰਜਾਬ ਸਰਕਾਰ ਤੋਂ ਠੱਗ ਹੈ ਜੀ ਨਜਾਇਜ਼ ਇਹ ਬਈ ਹਰ ਸਮਾਂ ਕਹਿੰਦੇ ਕਿ ਜਿਹੜੀ ਇਹ ਕਾਰਵਾਈ ਹੋਈ ਉਹ ਐਨਐਸਏ ਦੇ ਤਹਿਤ ਹੋਈ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਚੁੱਕਿਆ ਅਮਰਪਾਲ ਸਿੰਘ ਨੂੰ ਲੈ ਕੇ ਔਰ ਬਾਕੀ ਸਾਥੀਆਂ ਨੂੰ ਲੈ ਕੇ ਜਿਵੇਂ ਕਿ ਭਾਈ ਅਮਰਪਾਲ ਸਿੰਘ ਨੂੰ ਡੇਬਰੂਗੜ ਦੇ ਵਿੱਚ ਇਕੱਲੇ ਨੂੰ ਰੱਖਿਆ ਗਿਆ ਔਰ ਬਾਕੀ ਦੇ ਸਾਥੀਆਂ ਨੂੰ ਯਾਨੀ ਉੱਥੋਂ ਕੱਢ ਕੇ ਲੈ ਕੇ ਅੰਮ੍ਰਿਤਸਰ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਔਰ ਹੁਣ ਡਰ ਦਾ ਮਾਹੌਲ ਬਣਿਆ ਕਿਵੇਂ ਆ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਸੈਂਟਰ ਗਵਰਨਮੈਂਟ ਅਮਰਪਾਲ ਸਿੰਘ ਨੂੰ ਔਰ ਬਾਕੀਆਂ ਦੇ ਸਾਥੀਆਂ ਨੂੰ ਪੰਜਾਬ ਦੇ ਵਿੱਚ ਲੈ ਕੇ ਕਰਨਾ ਕੀ ਚਾਹੁੰਦੀ ਆ ਅਕਸਰ ਤੁਸੀਂ ਵੇਖਿਆ ਗਿਆ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਕਦੇ ਵੀ ਨਾ ਤਾਂ ਸੈਂਟਰ ਦੀ ਸਰਕਾਰ ਖੜੀ ਆ ਔਰ ਨਾ ਹੀ ਪੰਜਾਬ ਸੂਬੇ ਦੀ ਸਰਕਾਰ ਖੜੀ ਆ ਇਹਨਾਂ ਨੇ ਤਾਂ ਇੱਥੋਂ ਦਾ ਕਹਿ ਦਿੱਤਾ ਸੀ ਪੰਜਾਬ ਦੀ ਸਰਕਾਰ ਨੇ ਕਿ ਸਾਡੇ ਰਾਜ ਦੇ ਵਿੱਚ ਅਸੀਂ ਭਾਈ ਅਮਰਪਾਲ ਸਿੰਘ ਨੂੰ ਔਰ ਬਾਕੀ ਦੇ ਸਾਥੀਆਂ ਨੂੰ ਰਿਹਾ ਨਹੀਂ ਹੁਣ ਦੇਵਾਂਗੇ ਔਰ ਕੱਲ ਬਿਆਨ ਆ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਦਾ ਕਿ ਸਾਡੇ ਬੰਨਿਓ ਕੋਈ ਮਤਲਬ ਨਹੀਂ ਯਾਨੀ ਜਿਹੜੀ ਕਾਰਵਾਈ ਹੋ ਰਹੀ ਹੈ ਕਾਨੂੰਨੀ ਪੱਧਰ ਤੇ ਉਹ ਸਹੀ ਹੋ ਰਹੀ ਹੈ ਯਾਨੀ ਕੁਝ ਵੱਡਾ ਹੋਣ ਵਾਲਾ ਈਮਾਨ ਸਿੰਘ ਖਾਰਾ ਕੀ ਕਹਰੇਵੇ ਕਿ ਭਾਈ ਇਹਨਾਂ ਸਿੰਘਾਂ ਦੇ ਨਾਲ ਇੱਕ ਬਾਤ ਵੱਡੇ ਪੱਧਰ ਤੇ ਤਸ਼ੱਦਦ ਕਰ ਰਹੀ ਹੈ ਸਰਕਾਰ ਉਹ ਚਾਹੇ ਪੰਜਾਬ ਹੋਵੇ ਚਾਹੇ ਹੋਵੇ ਡਿਬਰੂਗੜ੍ਹ ਯਾਨੀ ਸਿੰਘਾ ਦੇ ਉੱਤੇ ਤਾਂ ਉਹੀ ਫੇਰ ਜ਼ੁਲਮ ਹੋਣਾ ਜਿਹੜਾ ਉੱਥੇ ਹੋ ਰਿਹਾ ਸੀ ਉਹੀ ਇੱਥੇ ਹੋ ਰਿਹਾ ਐਨੂੰ ਚਾਹੇ ਤੁਸੀਂ ਅਜਨਾਲਾਖੰਡ ਕਹਿ ਲਓ ਚਾਹੇ ਕਹਿ ਲਓ ਐਨਐਸਏ ਇੱਕ ਬਰਾਬਰੀ ਹੈ ਕਿਉਂ ਕਿ ਅਮਰਪਾਲ ਸਿੰਘ ਨੂੰ ਲੈ ਕੇ ਡਰ ਦਾ ਮਾਹੌਲ ਇਸ ਤਰ੍ਹਾਂ ਬਣਿਆ ਹੋਇਆ ਕਿ ਅਮਰਪਾਲ ਸਿੰਘ ਨੂੰ ਕੁਝ ਵੀ ਕਰਵਾ ਸਕਦੀ ਹੈ ਪੰਜਾਬ ਦੀ ਗਵਰਨਮੈਂਟ ਜਿਹੜੀ ਜਾਂ ਬਾਕੀ ਦੇ ਸਾਥੀਆਂ ਨੂੰ ਕਿਉਂਕਿ ਇਹ ਬਦਲਾ ਲੈਣਾ ਚਾਹੁੰਦੇ ਨੇ ਉਹਨਾਂ ਨੇ ਅਜਨਾਲਾ ਜਿਹੜਾ ਕਿ ਪੁਲਿਸ ਹਾਨੇ ਦੇ ਵਿੱਚ ਇੱਕ ਜਾ ਕੇ ਆਪਣੇ ਸਾਥੀ ਨੂੰ ਛਡਵਾਇਆ ਸੀ ਜਿਹੜਾ ਕਿ ਬੇਹਨੱਕਾ ਉਹਨਾਂ ਨੇ ਕੈਦ ਕੀਤਾ ਹੋਇਆ ਸੀ ਔਰ ਹੁਣ ਜਾਣ ਦੀ ਸਰਕਾਰ ਵੀ ਹੈ ਸਾਡੇ ਲੋਕ ਵੀ ਜਾਣਦੇ ਨੇ ਮੂਰਖਾਂ ਤੱਕ ਪਤਾ ਇਸ ਗੱਲ ਦਾ ਕਿ ਅਮਰਪਾਲ ਸਿੰਘ ਦੇ ਨਾਲ ਬਹੁਤ ਵੱਡੇ ਪੱਧਰ ਤੇ ਜ਼ੁਲਮ ਹੋ ਰਿਹਾ ਔਰ ਹੁਣ ਪੰਜਾਬ ਦੀ ਨੌਜਵਾਨੀ ਪੰਜਾਬ ਦਾ ਬੱਚਾ-ਬੱਚਾ ਪੰਜਾਬ ਦੀਆਂ ਮਾਵਾਂ ਭੈਣਾਂ ਬਜ਼ੁਰਗ ਸਭ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਵੱਡੇ ਪੱਧਰ ਤੇ ਇੱਕ ਆਵਾਜ਼ ਬੁਲੰਦ ਹੋ ਰਹੀ ਹੈ ਦੂਜੇ ਪਾਸੇ ਮੈਂਬਰਸ਼ਿਪ ਦਾ ਜਿਹੜਾ ਰਾਹ ਖੋਲਿਆ ਸੀ ਉਸੇ ਰਸਤੇ ਦੇ ਮੁਤਾਬਕ ਬਹੁਤ ਵੱਡੇ ਪੱਧਰ ਤੇ ਜਨਤਾ ਜੁੜ ਚੁੱਕੀ ਹੈ ਜਿਹੜੀ ਕਿ ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਆਉਣ ਵਾਲੇ ਜੂਨ ਮਹੀਨੇ ਤੱਕ ਅਮਰਪਾਲ ਸਿੰਘ ਦੇ ਨਾਲ 40 ਲੱਖ ਬੰਦਾ ਤੱਕ ਜੁੜ ਚੁੱਕਿਆ ਹੋਊਗਾ ਜਿਹਦੇ ਨਾਲ ਸਰਕਾਰ ਦਾ ਤਖਤਾ ਪਲਟ ਪੈ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਪੰਥਕ ਲਹਿਰ ਚੱਲੇ ਔਰ ਸਰਕਾਰ ਖਾਲਸੇ ਦੀ ਬਣੇ ਇਸ ਕਰਕੇ ਉਹ ਮੈਂਬਰਸ਼ਿਪ ਖੋਲੀ ਆ ਕਿਉਂਕਿ ਜਾਰ ਹਕੂਮਤਾਂ ਨੇ ਕਿੰਨਾ ਕਾਂਡ ਕੀਤਾ ਪੰਜਾਬ ਦੇ ਅੰਦਰ ਕਿੰਨੀ ਨੌਜਵਾਨੀ ਚਿੱਟੇ ਦੇ ਨਾਲ ਮਰੀ ਹੈ ਇਹ ਗੱਲ ਦੇ ਅੰਕੜੇ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ ਇਹਨਾਂ ਗੱਲਾਂ ਨੂੰ ਕੋਈ ਨਹੀਂ ਨਕਾਰ ਸਕਦਾ ਪੰਜਾਬੀਓ ਜਿਹੜੀ ਖਬਰ ਤੁਸੀਂ ਸੁਣੀ ਹੈ ਔਰ ਜਿਹੜੀ ਹੁਣ ਸੁਣਨ ਜਾ ਰਹੇ ਹੋ ਇਹ ਬਹੁਤ ਵੱਡੀ ਡਰਾ ਦੇਣ ਵਾਲੀ ਖਬਰ ਹੈ ਕਿ ਸਿੰਘਾਂ ਦੇ ਨਾਲ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ ਕਿਉਂਕਿ ਤੁਹਾਨੂੰ ਵੀ ਪਤਾ ਪੰਜਾਬ ਦੀ ਸਰਕਾਰ ਕੀ ਚਾਹੁੰਦੀ ਹੈ ਮਲਸੂਬਾ ਕੀ ਹੋ ਸਕਦਾ ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਜਾਂ ਫਿਰ ਪੰਜਾਬ ਦਾ ਕੋਈ ਵੀ ਇਹਨਾਂ ਦਾ ਵੱਡਾ ਵਿਧਾਇਕ ਹੋਵੇ ਯਾਨੀ ਵੱਡਾ ਲੀਡਰ ਹੋਵੇ ਚਾਹੇ ਕੋਈ ਐਮਪੀ ਕਿਉਂ ਨਾ ਹੋਵੇ ਇਹਨਾਂ ਨੇ ਕੋਈ ਨਾ ਕੋਈ ਅਟੈਕ ਕਰਵਾਉਣਾ ਆਪਦੇ ਉੱਤੇ ਔਰ ਬਾਅਦ ਦੇ ਵਿੱਚ ਨਾਮ ਰੱਖ ਦੇਣਾ ਅਮਰਪਾਲ ਸਿੰਘ ਦਾ ਤਾਂ ਕਿ ਅਮਰਪਾਲ ਸਿੰਘ ਰਿਹਾ ਹੋ ਕੇ ਪੱਕੇ ਤੌਰ ਤੇ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਨਾ ਵਿਚਰ ਸਕਣ ਇਸ ਕਰਕੇ ਉਹਨੂੰ ਕੋਈ ਮਨਸੂਬਾ ਜ਼ਰੂਰ ਹੈ ਇਹਦੇ ਪਿੱਛੇ ਦੀ ਕਹਾਣੀ ਜ਼ਰੂਰ ਹੈ ਇਹਦੇ ਨਾਲ ਕੜੀ ਜ਼ਰੂਰ ਜੁੜਦੀ ਹੈ ਕੋਈ ਨਾ ਕੋਈ ਕਿ ਅਮਰਪਾਲ ਸਿੰਘ ਨੂੰ ਔਰ ਬਾਕੀ ਦੇ ਸਾਥੀਆਂ ਨੂੰ ਪੰਜਾਬ ਦੇ ਵਿੱਚ ਹੀ ਕਿਉਂ ਲਿਆਂਦਾ ਜਾ ਰਿਹਾ ਕਿਉਂ ਕਿਉਂਕਿ ਜਦੋਂ ਪੰਜਾਬ ਦੇ ਵਿੱਚ ਰਹਿਣ ਦੀ ਮੰਗ ਅਮਰਪਾਲ ਸਿੰਘ ਨੇ ਕੀਤੀ ਸੀ ਕਿ ਸਾਨੂੰ ਅਮਰਪਾਲ ਸਿੰਘ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਪੰਜਾਬ ਦੀ ਜਿਹਨਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਨਾ ਕਿ ਕੋਈ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਹੁਣ ਉਹਨਾਂ ਨੇ ਅਸਾਮ ਜਿਹੜਾ ਕਿ ਕੋਸੋ ਦੂਰ ਆ ਪੰਜਾਬ ਦੇ ਵਿੱਚੋਂ ਜਾਣ ਬੁੱਝ ਕੇ ਯਾਨੀ ਅਸਾਮ ਦੀ ਜੇਲ੍ਹ ਦੇ ਵਿੱਚ ਰੱਖੇ ਸਾਡੇ ਸਾਰੇ ਸਿੰਘ ਤਾਂ ਕਿ ਪੰਜਾਬ ਦੀ ਕਹਿੰਦੇ ਅਸੀਂ ਹਵਾ ਤੱਕ ਨਹੀਂ ਜਾਣ ਦਿੰਦੇ ਸ਼ਾਸ ਕਰਕੇ ਇਸ ਗੱਲ ਦੇ ਮੱਗਰ ਕੋਈ ਨਾ ਕੋਈ ਏਜੰਡਾ ਜ਼ਰੂਰ ਹੈ ਅਮਰਪਾਲ ਸਿੰਘ ਦੇ ਨਾਲ ਕੁਝ ਵੱਡਾ ਗਲਤ ਕਰ ਸਕਦੀ ਹੈ ਸਰਕਾਰ ਇਸ ਕਰਕੇ ਬਹੁਤ ਵੱਡਾ ਖਤਰਾ ਬਣਿਆ ਹੋਇਆ ਇਹ ਮਾਨ ਸਿੰਘ ਖਾਰਾ ਨੇ ਵੀ ਕਿਹਾ ਮੈਂ ਨਹੀਂ ਕਹਿ ਰਿਹਾ ਔਰ ਜਿੰਨੇ ਵੀ ਭੈਣ ਭਰਾ ਤੁਸੀਂ ਸਾਡੇ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਵੀ ਕੰਟੀਨਿਊ ਆਲਰਟ ਜ਼ਰੂਰ ਕਰ ਲੈਣਾ ਜੀ ਧੰਨਵਾਦ ਮੇਰਾ ਵੀਰ ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਬਹੁਤ ਧੰਨਵਾਦ